ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਦੀਪਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਦੋ ਗਾਵਾਂ ਤੇ ਦੋ ਮੱਝਾਂ ਤੇ ਇੱਕ ਹੈਗੀ ਆ ਝੋਟੀ, ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਬਾਈ ਦਾ ਨੰਬਰ ਉੱਪਰਲੀ ਸਾਈਡ ਟਾਈਟਲ ਵਿੱਚ ਲਿਖਾਂਗੇ ਜਿੱਥੇ ਜ਼ਿਲ੍ਹਾ ਲਿਖਿਆ ਹੁੰਦਾ, ਠੀਕ ਹੈ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਜੀ?
ਨਾਮ ਸਤਨਾਮ ਸਿੰਘ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ ਬਾਈ।
ਠੀਕ ਹੈ ਜੀ। ਅੱਜ ਕਿੰਨੇ ਆਪਣੇ ਕੋਲ ਜਾਨਵਰ ਆ ਬਾਈ?
ਆਪਣੇ ਕੋਲੇ ਦੋ ਤਾਂ ਮੱਝਾਂ ਹੈਗੀਆਂ, ਇੱਕ ਝੋਟੀ ਹੈ ਤੇ ਦੋ ਗਾਵਾਂ ਬਾਈ।
ਹਾਂਜੀ, ਠੀਕ ਹੈ ਜੀ। ਪਹਿਲੀ ਮੱਝ ਦੀ ਝੋਟੀ ਜਾਣਕਾਰੀ ਦਿਓ ਜੀ।
ਇਹ ਗੱਭਣ ਆ ਵੀਰੇ, ਪੰਜ ਮਹੀਨੇ ਦੀ, ਛੇਵਾਂ ਮਹੀਨਾ ਲੱਗਿਆ ਹੋਇਆ।
ਠੀਕ ਹੈ।
ਤੇ ਦੁੱਧ ਇਹਦੇ ਥੱਲੇ ਪੰਜ ਕਿਲੋ।
ਦੁੱਧ ਪੰਜ ਲੀਟਰ, ਛੇਵਾਂ ਮਹੀਨਾ ਲੱਗ ਗਿਆ।
ਹਾਂ, ਛੇਵਾਂ ਲੱਗ ਗਿਆ ਪੂਰਾ।
ਆਪਣੀ ਚੈੱਕ ਕਰਾਈ ਵੀ ਆ,
ਆਪਣੀ ਕਰਵਾਈ, ਅਗਲਾ ਕਰਵਾ ਸਕਦਾ।
ਅਗਲਾ ਚੈੱਕ ਕਰਵਾ ਦਾ।
ਹਾਂ,
ਸਤਨਾਮ ਬਾਈ ਯਾਰ ਰੇਟ ਯਾਰ ਖਿੱਚ ਕੇ ਹੀ ਦੱਸ ਦੇ ਬਸ, ਇੱਕ ਹੀ ਰੇਟ ਵੀ।
ਰੇਟ ਬਸ ਮੰਨ ਲਓ ਬਹੱਤਰ ਹਜ਼ਾਰ ਬਈ।
ਬਹੱਤਰ ਹਜ਼ਾਰ, ਠੀਕ ਹੈ।
ਹਾਂ,
ਤੋਰ ਦੋ ਭਰਾ। ਲਓ ਜੀ, ਰੇਟ ਬਹੱਤਰ ਹਜ਼ਾਰ, ਤੋਕੜ ਗੱਭਣ, ਚੈੱਕ ਪਾਸ।
ਚੈੱਕ ਭਾਸ ਜਮਾ ਸੀਲ ਠੰਡੀ ਹੈ, ਚਾਟ ਤੇ ਮਿਲਦੀ ਹੈ, ਕੋਈ ਟੀਕਾ ਨਹੀਂ ਲਵਾਉਂਦੀ ਕੁਛ ਨਹੀਂ, ਜਿਵੇਂ ਮਰਜ਼ੀ ਚੋਲਾ।
ਠੀਕ ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ ਹੈ ਜੀ। ਲੋ ਭਰਾ, ਕਰਮਾਂ ਵਾਲੀ ਦਾ ਤੋਰਾ ਤਾਰਾ ਬਹੁਤ ਸੋਹਣਾ। ਤੇ ਮੋੜ ਲਓ ਜੀ ਫੇਸ ਦੀ ਚੈੱਕ ਕਰ ਸਕਦੇ।
ਪੂਰੀ ਸਿੰਘ ਸੁੰਗ ਦੀ ਠੰਡੀ ਸੀਲ ਬਹੁਤ ਹੈ, ਜਿਵੇਂ ਮਰਜ਼ੀ ਚੋਲਾ, ਚਾਹੇ ਦੋ ਐਂ ਬਹਿ ਜਾ ਪੀਲੀ ਡਾ ਕੇ,
ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਲਓ ਜੀ, ਫੇਸ ਚੈੱਕ ਕਰ ਸਕਦੇ ਹੋ।
ਪੂਰੀ ਸੀਲ ਹੈ ਚੋਣ ਨੂੰ।
ਠੀਕ ਹੈ, ਠੀਕ ਹੈ। ਲਓ ਜੀ, ਲਓ ਤੁਹਾਨੂੰ ਆਪਾਂ ਹੁਣ ਥਣ, ਲਓ ਜੀ, ਥਣ ਚੈੱਕ ਕਰ ਸਕਦੇ ਹੋ। ਲਓ ਜੀ, ਫੇਸ ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਬਾਈ, ਦੂਜੀ ਦੀ ਦੱਸੋ ਜਾਣਕਾਰੀ।
ਦੂਜੀ ਵੀਰੇ ਇਹ ਆਪਣੇ ਕੋਲ ਆਈ ਆ ਮੱਝ ਕੱਲ, ਤੇ ਗੱਭਣ ਇਹ ਡੇਢ ਮਹੀਨੇ ਦੀ ਦੱਸਦੇ, ਡੇਢ ਤੋਂ ਘੱਟ ਹੀ ਹੈ, ਇੱਕ ਮਹੀਨੇ ਤੋਂ ਉੱਪਰ ਬਣੀ ਦੱਸਦੇ ਆ।
ਹਾਂਜੀ ਹਾਂਜੀ।
ਦੁੱਧ ਇਹਦੇ ਥੱਲੇ ਛੇ ਕਿਲੋ ਹੈ।
ਦੁੱਧ ਛੇ ਲੀਟਰ, ਠੀਕ ਹੈ ਜੀ।
ਹਾਂ,
ਲਓ ਭਰਾ, ਮਹੀਨੇ ਦੀ ਬਣੀ ਕਿ ਡੇਢ ਮਹੀਨੇ ਦੀ?
ਸੀਲ ਸੂਲ ਵੀ ਬਹੁਤ ਹੈ। ਇਹ ਮਹੀਨੇ ਤੋਂ ਉੱਪਰ ਹੋ ਗਈ, ਡੇਢ ਤੋਂ ਘੱਟ ਥੋੜੀ ਜੀ, ਪੈਂਤੀ ਛੱਤੀ ਦਿਨ ਹੋ ਗਏ ਮੰਨੋ, ਉਹਨਾਂ ਦੇ ਕਹਿਣ ਦੇ ਮੁਤਾਬਕ ਹੈ।
ਠੀਕ ਹੈ ਜੀ, ਠੀਕ ਹੈ, ਤੋਰ ਦੋ। ਠੀਕ ਹੈ ਜੀ। ਲਓ ਜੀ, ਕੱਦ ਬੈੱਡ ਸੁਖਨਾ ਕਰਮ ਵਾਲੇ ਦਾ ਸੋਹਣਾ। ਲਓ ਜੀ, ਉਧਰ ਹੀ ਤੋਰ ਲਓ ਜੀ, ਉਧਰ ਹੀ, ਇੱਧਰ ਧੁੱਪ ਪੈਂਦੀ।
ਇੱਧਰ ਨੂੰ ਤੋਰਾਂਗੇ, ਇੱਧਰ ਹੀ।
ਲਓ ਜੀ, ਠੀਕ ਹੈ ਜੀ।
ਝੋਟੀ ਵਧੀਆ ਪਹਿਲਣੀ ਹੈ,
ਲਓ ਜੀ, ਹਾਲੇ ਚੈੱਕ ਚ ਨਹੀਂ ਆਉਂਦੀ ਤੇ ਹਾਂ ਹਾਂ ਠੀਕ ਆ, ਕੋਈ ਗੱਲ ਨਹੀਂ, ਕਰਮਾਂ ਵਾਲੀ ਰਹਿ ਵੀ ਸਕਦੀ।
ਚੈੱਕ ਨਹੀਂ ਹੁੰਦੀ ਵੀਰੇ। ਹਾਂ, ਉਹ ਬਰੀਕ ਹੈਗੀ, ਦੁੱਧ ਵਧੀਆ, ਛੇ ਕਿਲੋ ਦੁੱਧ ਦੇ ਦਿੰਦੀ ਹੈ।
ਠੀਕ ਹੈ ਜੀ। ਲਓ ਜੀ, ਫੇਸ ਚੈੱਕ ਕਰ ਸਕਦੇ ਭਰਾ, ਪਤਲੇ ਪਿੰਡੇ ਚ ਆ, ਠੀਕ ਹੈ ਨਾ। ਸਤਨਾਮ ਬਾਈ ਰੇਟ ਇਹਦਾ ਜਾਇਜ਼ ਆ?
ਇਹਦਾ ਮੁੱਲ ਪਚਵੰਜਾ ਹਜ਼ਾਰ।
ਇਹਦਾ ਰੇਟ ਪਚਵੰਜਾ ਹਜ਼ਾਰ, ਠੀਕ ਹੈ ਜੀ। ਲਓ ਜੀ, ਹਾਂਜੀ ਹਾਂਜੀ।
ਨਿਕਲੂ ਗੱਭਣੀ ਤਕਰੀਬਨ ਇਹ।
ਕਿਉਂ ਸਿੰਗੀ ਸੁੰਗੀ ਬਹੁਤ ਸੋਹਣੀ ਲੱਗੀ ਕਰਮ ਵਾਲੇ ਦੀ।
ਹਾਂ,
ਬਾਕੀ ਪਿੰਡਾ ਦੱਸ ਰਿਹਾ ਜੀ, ਪਤਲਾ ਪਿੰਡੇ ਦੀ ਹੈ ਨਾ।
ਬਰੀਕ ਹੈ ਝੋਟੀ।
ਹਾਂਜੀ ਹਾਂਜੀ। ਬਾਕੀ ਸੇਵਾ ਤੇ ਰਿਹਾ ਹਨਾ।
ਹਾਂ, ਸੇਵਾ ਤੇ ਸਿਰ ਤੇ।
ਹਾਂਜੀ ਬਾਈ, ਅਗਲੀ ਦੱਸੋ ਜਾਣਕਾਰੀ।
ਇਹ ਝੋਟੀ ਹੈਗੀ ਆ ਭਾਈ ਸਾਹਿਬ ਦੋ ਸਾਲ ਤੋਂ ਉੱਪਰ ਹੋ ਗਈ ਬਣੀ ਨੂੰ, ਇਹਨੂੰ ਵੀ ਮਹੀਨਾ ਹੋਇਆ ਦੱਸੇ ਟੀਕਾ ਕਰਵਾਇਆ ਵਾ, ਫਿਰ ਕੁਛ ਕਹਿ ਨਹੀਂ ਸਕਦੇ ਨਾ ਅਗਲੇ ਦੀ।
ਠੀਕ ਹੈ ਜੀ। ਹਾਂਜੀ, ਇਹ ਵੀ ਤੋਰ ਲਓ ਭਰਾ। ਹਾਂ ਠੀਕ ਹੈ। ਲਓ ਜੀ, ਕੱਦ ਬੈੱਡ।
ਕੱਦ ਵੇਟ ਤਾਂ ਬਹੁਤ ਵੱਡਾ ਜੀ, ਤੇ ਆਮ ਕੋਈ ਹੁੰਦੀ ਆ, ਖੀਰੀ ਹੋਈ ਹਲੇ।
ਠੀਕ ਹੈ ਜੀ, ਠੀਕ। ਲਓ ਰੋਕੋ ਮਾੜਾ ਜਿਹਾ, ਦਿਖਾ ਦਿਓ ਬਰਾਬਰ ਜੇ ਹੋ ਕੇ ਤੈਨੂੰ ਘੁਮਾ ਕੇ। ਹਾਂ ਲਓ ਜੀ, ਬਾਈ ਦੇ ਕੱਦ ਦੇ ਹਿਸਾਬ ਨਾਲ ਤੁਸੀਂ ਅੰਦਾਜ਼ਾ ਲਾ ਸਕਦੇ ਮਾੜਾ।
ਬਾਹਲਾ ਚੰਗਾ ਸਾਨ ਸੁਣ ਤੇ ਕੰਮ ਇੱਕ ਨੰਬਰ ਹੈ,
ਥਣ ਥੂਣ ਤਾਂ ਬਹੁਤ ਸੋਹਣਾ ਲੱਗਿਆ ਭਰਾ, ਦੇਖ ਕੇ ਲਓ ਜੀ ਚੈੱਕ ਕਰ ਸਕਦੇ। ਠੀਕ ਹੈ, ਮਾੜਾ ਇੱਕ ਮਿੰਟ ਰੋਕ ਹੀ ਲਓ ਮਾੜਾ ਇੱਥੇ ਜੇ ਰੁਕਦੀ ਆ।
ਬਹੁਤ ਸੋਹਣੀ ਹੈ,
ਲਓ ਜੀ ਦੇਖ ਬਾਈ ਦੇ ਬਰਾਬਰ ਆਉਂਦੀ ਆ, ਦੇਖ ਸਕਦੇ।
ਖੜ ਜੂਗੀ ਬਰਾਬਰ ਆ ਹੁਣ, ਖੀਰੀ ਹਲੇ, ਬਹੁਤ ਵੱਡੀ ਝੋਟੀ ਬਣਨੀ ਹੈ
ਠੀਕ ਹੈ ਜੀ, ਖੀਰੀ ਹਲ ਕੱਟੀ ਆ। ਠੀਕ ਹੈ ਜੀ, ਠੀਕ ਹੈ ਜੀ। ਬਾਈ ਜਦੋਂ ਬਣ ਗਈ ਤਾਂ ਕਿੰਨੇ ਦੀ ਵਿਕ ਜੂ ਤੇਰੇ ਹਿਸਾਬ ਨਾਲ?
ਇਹ। ਇਹਦਾ ਬਟਨ ਬਸ ਸਾਂਭਣ ਵਾਲਾ ਚਾਹੀਦਾ ਬੰਦਾ, ਜਿੰਨਾ ਜੀ ਕਰਦਾ ਬੱਟ ਲੈ।
ਹਾਂਜੀ ਹਾਂਜੀ ਹਾਂਜੀ। ਬਾਕੀ ਕਿਉਂ ਕੱਦ ਸਾਰੇ ਪਸ਼ੂਆਂ ਨੂੰ ਕੱਦ ਜਾਂ ਵੱਡਾ।
ਆਹ ਬੜੀ ਵੱਡੀ ਹੈ,
ਹਾਂਜੀ ਹਾਂਜੀ, ਦੇਖ ਸਕਦੇ ਹੋ ਭਰਾ। ਮੁੜ ਕੇ ਤਾਂ ਡੇਢ ਲੱਖ ਰੁਪਏ ਦੀ ਇੱਕ ਸਿੰਗੀ ਸੁੰਗੀ, ਫੇਸ ਕੁਆਲਿਟੀ ਬਹੁਤ ਸੋਹਣਾ ਲੱਗਿਆ ਵਾ ਸਿੰਘ ਤੇ ਥਣ ਥਣ ਬਹੁਤ ਸੋਹਣਾ।
ਆਰਾਮ ਨਾਲ ਵਿਕ ਜੂ।
ਤੇ ਸਤਨਾਮ ਰੇਟ ਇਹਦਾ ਹੁਣ ਸਹੀ
ਦੱਸ ਦੇ ਯਾਰ, ਹਮ ਥੋੜਾ ਇੱਕ ਨੰਬਰ ਆ ਪੂਰਾ ਕੰਮ ਕੰਪਲੀਟ।
ਹਾਂਜੀ ਹੁਣ ਰੇਟ ਬਈ ਸਤਨਾਮ ਹੁਣ ਕੀ ਰੇਟ ਆ?
ਹੁਣ ਰੇਟ ਇਹਦਾ ਮੁੱਲ ਬਾਹਠ ਹਜ਼ਾਰ ਆ ਜੀ।
ਹੁਣ ਬਾਹਠ ਹਜ਼ਾਰ। ਲੋ ਭਰਾ, ਠੀਕ ਹੈ ਜੀ, ਹੁਣ ਬਾਹਠ ਹਜ਼ਾਰ ਭਰਾ। ਕੱਦ ਬੈੱਡ ਤੁਸੀਂ ਦੇਖ ਸਕਦੇ ਹੋ। ਹਾਂਜੀ, ਅਗਲੀ ਗਾਂ ਦਾ ਦੱਸੋ ਜਾਣਕਾਰੀ।
ਇਹ ਗਾਂ ਕੱਚੀ ਹੈ ਡੇਢ ਮਹੀਨੇ ਦੀ, ਦੁੱਧੋਂ ਡਰਾਈ ਕਰੀ ਹੋਈ ਹੈ।
ਠੀਕ ਹੈ ਜੀ, ਦੁੱਧੋਂ ਡਰਾਈ ਕਰੀ ਹੈ।
ਹਾਂ, ਜਰਸੀ ਹੈ ਕ੍ਰਾਸ।
ਠੀਕ ਹੈ ਜੀ, ਰੇਟ ਪਹਿਲੀ ਦੱਸ ਦਿਓ।
ਕਈ ਵਾਰੀ ਆਏ ਆਪਾਂ ਵਿੱਚ ਹਨਾ, ਰੇਟ ਇਹਦਾ ਮਤਲਬ ਆਪਣਾ ਕਰ ਦਿੰਦੇ ਬਿਆਲੀ ਕੁ ਹਜ਼ਾਰ।
ਬਿਆਲੀ ਹਜ਼ਾਰ। ਠੀਕ ਹੈ ਜੀ, ਠੀਕ ਹੈ ਜੀ, ਠੀਕ
ਹਾਂ, ਕਿਉਂਕਿ ਡੇਢ ਮਹੀਨਾ ਸਾਹਮਣੇ ਵੀ ਅਗਲੇ ਨੇ। ਜਰਸੀ ਕ੍ਰਾਸ ਹੈਗੀ, ਵੱਡੀ ਵੱਡੀ ਬਥੇਰੀ ਆ।
ਠੀਕ ਹੈ ਜੀ, ਤੋਰ ਦਿਓ। ਲਓ ਜੀ, ਰੇਟ ਬਾਈ ਦੇ ਜਾਇਜ਼ ਹੁੰਦੇ ਆ ਕਿਉਂਕਿ ਵਪਾਰ ਦਾ ਕੰਮ ਆ।
ਉਹ ਫਿਰ ਐ ਨਾ ਜਦੋਂ ਅਗਲਾ ਸਾਂਭੂਗਾ ਵੀ, ਦੂਜਾ ਹੀ ਸੂਆ ਇਹਦਾ,
ਹਾਂਜੀ ਹਾਂਜੀ, ਕਿਉਂ ਕਿਉਂਕਿ ਵਪਾਰ ਦਾ ਕੰਮ ਆ ਬਾਈ ਦਾ, ਰੇਟ ਤੋਲ ਕੇ ਮਿਲਦਾ ਅੱਜ ਕੱਲ੍ਹ ਮਾਲ, ਤੁਹਾਨੂੰ ਵੀ ਪਤਾ ਹੈ ਨਾ ਜੀ। ਤੇ
ਦੂਜਾ ਹੀ ਸੂਆ ਇਹ,
ਚੰਗੀ ਪਲੀ ਪਲੂਸੀ ਆ, ਫੇਸ ਚੈੱਕ ਕਰ ਸਕਦੇ ਹੋ, ਤੋਰਾ ਤਾਰਾ ਕਰਮਾ ਵਾਲੀ।
ਹੌਲੀ ਪਲੀ ਵੀ ਆ।
ਠੀਕ ਹੈ ਜੀ, ਠੀਕ ਹੈ,
ਮੂਰੇ ਕਿਸੇ ਨੂੰ ਲੋੜ ਹੁੰਦੀ ਆ ਯਾਰ, ਆਪਾਂ ਤਾਂ ਪਾਤੀ ਵਿੱਚ। ਵੈਸੇ ਤਾਂ ਆਪਾਂ ਨੂੰ ਆਏ ਚੱਲ ਘਰੇ ਲਈ ਤਾਂ ਸੀ ਖੜੀ ਰਹੂਗੀ ਤੇ ਫੇਰ ਆਏ ਹੋ ਜਾਂਦਾ।
ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ ਹੈ ਜੀ, ਠੀਕ। ਲਓ ਦੋ ਗਾਵਾਂ ਤਿੰਨ ਮੱਝਾਂ ਝੋਟੀਆਂ। ਹਾਂਜੀ ਬਾਈ, ਅਗਲੀ ਦੱਸੋ ਸਤਨਾਮ ਬਾਈ।
ਇਹ ਗਾਂ ਗੱਭਣ ਆ ਵੀਰੇ ਪੰਜਾਂ ਮਹੀਨਿਆਂ ਦੀ, ਛੇਵਾਂ ਮਹੀਨਾ ਲੱਗਿਆ ਹੋਇਆ, ਦੁੱਧ ਸੱਤ ਕਿਲੋ ਦੇ।
ਠੀਕ ਹੈ ਜੀ। ਹਾਂਜੀ, ਦੁੱਧ ਸੱਤ ਲੀਟਰ, ਤੋਕੜ ਗੱਭਣ ਕਹਿ ਦੇ ਆ, ਆਪ ਆਪਣੀ ਚੈੱਕ ਕਰਾਈ ਵੀ ਹੈ।
ਹਾਂ ਹਾਂ, ਤੋਕੜ ਗੱਭਣ ਹੈ ਤਾਂ ਚੈੱਕ ਪਾਸ ਹੈ, ਆਪਣੀ ਕਰਵਾਈ ਅਗਲਾ ਕਰਵਾ ਦੂ।
ਲੋ ਭਰਾ,
ਸੀਲ ਸੂਲੇ ਵੀ ਬਹੁਤ ਹੈ। ਇਹ ਤੀਜੇ
ਤੇ ਰੰਗ ਪ੍ਰਿੰਟ ਤੁਸੀਂ ਦੇਖ ਸਕਦੇ ਹੋ।
ਤੀਜੇ ਸੂਏ ਵਾਸਤੇ ਗੱਭਣ ਹੁਣ,
ਠੀਕ ਹੈ ਜੀ, ਤੀਜੇ ਸੂਏ ਖਾਤਰ ਗੱਭਣ ਤੇ ਤੋਰਾ ਤਾਰਾ ਕਰਮਾਂ ਵਾਲੀ ਦਾ ਬਹੁਤ ਸੋਹਣਾ। ਲਓ ਜੀ,
ਸੀਲ ਠੰਡੀ ਬੋਤਲ ਹੈ, ਜਿਵੇਂ ਮਰਜ਼ੀ ਝੋਲਾ, ਕੋਈ ਪਰਵਾਹ ਨਹੀਂ ਇਹਨੂੰ।
ਠੀਕ ਹੈ ਜੀ, ਠੀਕ ਬਾਈ। ਸਤਨਾਮ ਜਾਇਜ਼ ਰੇਟ ਇਹਦਾ ਵੀ?
ਇਹਦਾ ਮੁੱਲ ਬਸ ਬਵੰਜਾ ਹਜ਼ਾਰ ਹੀ ਹੈ ਬਾਈ।
ਇਹਦਾ ਮੁੱਲ ਬਵੰਜਾ ਹਜ਼ਾਰ। ਠੀਕ ਹੈ ਜੀ, ਲਓ ਜੀ,
ਦੁੱਧ ਦੇਊਗੀ ਵੀਹ ਬਾਈ ਕਿਲੋ ਮੂਰੇ।
ਠੀਕ ਹੈ ਜੀ, ਠੀਕ
ਹੁਣ ਜੇ ਵਧਾਉਣੀ ਹੈ ਕਿਸੇ ਨੇ ਵੱਧ ਵੀ ਸਕਦਾ, ਆਪਾਂ ਤਾਂ ਜਾਣੀ ਕਿ ਬਾਹਲੀ ਸੇਵਾ ਨਹੀਂ ਕਰਦੇ ਆਇਆ ਫਿਰ ਇਹਨੇ ਹਟਣਾ ਨਹੀਂ ਬਾਈ।
ਠੀਕ ਹੈ ਜੀ, ਸਹੀ ਗੱਲ ਹੈ ਜੀ, ਸਹੀ ਗੱਲ ਹੈ, ਡਰਾਈ ਕਰਨੀ ਬਹੁਤ ਔਖਾ।
ਜੇ ਵਧਾਉਣਾ ਤਾਂ ਦਸ ਬਾਰਾਂ ਕਿਲੋ ਹੁਣ ਵੀ ਕਰ ਜੂ, ਚੰਗੀ ਖੁਰਾਕ ਪਾਉਣ ਲੱਗੇ ਨਾ।
ਠੀਕ ਹੈ ਜੀ, ਠੀਕ।
ਪਰ ਆਪਾਂ ਤਾਂ ਜਾਣੀ ਕਿ ਇਹਨੂੰ ਕੋਈ ਪਾਈ ਹੁੰਦੀ ਵਾਲੀ।
ਚਾਹੇ ਦੋ ਡੰਗ ਤਸੱਲੀ ਕਰ ਲੈ ਬਾਈ।
ਮੈਂ ਕਿਹਾ ਤਿੰਨ ਨਾਲ ਝੋਲੇ ਚਾਹੀ ਯਾਰ।
ਠੀਕ ਹੈ ਜੀ, ਤਿੰਨ ਵਾਰੀ ਚਲੋ ਚਾਹੇ ਬਾਈ ਕਹਿੰਦਾ ਤਸੱਲੀ ਕਰ ਲਓ ਭਰਾ। ਦੋ ਗਾਵਾਂ ਤੇ ਇੱਕ ਝੋਟੀ ਤੇ ਇੱਕ ਮੱਝ ਤੇ ਤੋਕੜ ਗੱਭਣ।
ਹਾਂ, ਗਾਵਾਂ ਬਈ, ਝੋਟੀ ਤੇ ਦੋ ਮੱਝਾਂ। ਆ ਵੱਡੀ ਮੱਝ ਤਾਂ ਚੈੱਕ ਪਾਸ ਹੀ ਹੈ, ਛੇ ਪੰਜ ਛੇਵਾਂ ਮਹੀਨਾ ਲੱਗਿਆ ਹੋਇਆ ਇਹਨੂੰ।
ਠੀਕ ਹੈ, ਇਹ ਚੈੱਕ ਪਾਸ ਆ। ਠੀਕ ਹੈ ਜੀ। ਲੋ ਭਰਾ, ਚੈੱਕ ਤੇ ਤਸੱਲੀ ਤੁਸੀਂ ਆਪ ਕਰਨੀ ਆ। ਬਾਈ ਦਾ ਵੀ ਵਪਾਰ ਦਾ ਕੰਮ ਆ, ਕੱਲ ਨੂੰ ਕਈ ਵਾਰ ਅਗਲਾ ਕਹਿੰਦਾ ਐ ਨਹੀਂ ਆਏ ਆ ਹਨਾ। ਤੇ ਲੋ ਜੀ, ਚੈੱਕ ਕਰ ਸਕਦੇ ਹੋ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਪਿੰਡ ਦੀਪਗੜ੍ਹ, ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਦਾ ਨੰਬਰ ਟਾਈਟਲ ਉੱਪਰਲੀ ਸਾਈਡ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.